ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। SMC trading zone ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋਮਵਾਰ ਯਾਨੀ ਕਿ 7/10/2024 ਨੂੰ ਮਾਰਕੀਟ ਦਾ ਕੀ ਬਿਹੇਵੀਅਰ ਰਹਿ ਸਕਦਾ ਹੈ, ਆਪਾਂ ਉਸ ਬਾਰੇ ਗੱਲ ਕਰਦੇ ਹਾਂ। ਵਨ ਡੇ ਦੇ ਟਾਈਮ ਫਰੇਮ ਦੇ ਵਿੱਚ ਮਾਰਕੀਟ ਅਪ ਸਾਈਡ ਵੱਲ ਚੱਲ ਰਹੀ ਹੈ। ਮਾਰਕੀਟ ਨੇ ਇਸ ਲੈਵਲ ਤੇ ਦੇਖੋ ਬ੍ਰੇਕ ਆਫ ਸਟਰਕਚਰ ਕੀਤਾ। ਬ੍ਰੇਕ ਆਫ ਸਟਰਕਚਰ ਹੋਣ ਤੋਂ ਬਾਅਦ ਸਾਡੇ ਕੋਲੇ ਹਾਇਰ ਲੋ ਕਨਫਰਮ ਹੁੰਦਾ ਹੈ। ਹਾਇਰ ਲੋ ਕਨਫਰਮ ਹੋ ਗਿਆ, ਉਸ ਤੋਂ ਬਾਅਦ ਸਾਡਾ ਹਾਇਰ ਹਾਈ ਬਣਦਾ ਹੈ। ਹਾਇਰ ਹਾਈ ਤੋਂ ਮਾਰਕੀਟ ਨੇ ਦੁਬਾਰਾ ਇੱਕ ਪੁੱਲ ਬੈਕ ਕ੍ਰੀਏਟ ਕੀਤਾ। ਪੁੱਲ ਬੈਕ ਕ੍ਰੀਏਟ ਕਰਨ ਤੋਂ ਬਾਅਦ ਇਸ ਤਰ੍ਹਾਂ ਨਾਲ ਮਾਰਕੀਟ ਚੱਲ ਰਹੀ ਹੈ। ਮਾਰਕੀਟ ਨੇ ਇਸ ਤਰ੍ਹਾਂ ਇੱਕ ਪੁੱਲ ਬੈਕ ਕ੍ਰੀਏਟ ਕੀਤਾ। ਪੁੱਲ ਬੈਕ ਕ੍ਰੀਏਟ ਕਰਨ ਤੋਂ ਬਾਅਦ ਪੁੱਲ ਬੈਕ ਕ੍ਰੀਏਟ ਕੀਤਾ। ਪੁੱਲ ਬੈਕ ਕ੍ਰੀਏਟ ਕਰਨ ਤੋਂ ਬਾਅਦ ਮਾਰਕੀਟ ਅਪ ਸਾਈਡ ਵੱਲ ਜਾ ਰਹੀ ਹੈ। ਹੁਣ ਦੇਖੋ, ਵਨ ਡੇ ਦੇ ਟਾਈਮ ਫਰੇਮ ਦੇ ਉੱਤੇ ਮਾਰਕੀਟ ਬੁਲਿਸ਼ ਹੈ। ਬੁਲਿਸ਼ ਮਾਰਕੀਟ ਦੇ ਵਿੱਚ ਅਗਰ ਆਪਾਂ ਆਰਡਰ ਬਲੌਕ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਇੱਕ ਆਰਡਰ ਬਲੌਕ ਨਿਕਲ ਕੇ ਆਉਂਦਾ ਹੈ, ਇਹ ਵਾਲਾ। ਇਹ ਸਾਡੇ ਕੋਲੇ ਇੱਕ ਵਨ ਡੇ ਦੇ ਟਾਈਮ ਫਰੇਮ ਦਾ ਬੁਲਿਸ਼ ਆਰਡਰ ਬਲੌਕ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਪਲਾਈ ਜ਼ੋਨ ਦੀ ਗੱਲ ਕਰੀਏ ਤਾਂ ਇਸ ਲੈਵਲ ਤੇ ਆਪਾਂ ਨੂੰ ਸਪਲਾਈ ਮਿਲ ਸਕਦੀ ਹੈ, ਜੋ ਕਿ ਕਰੰਟ ਮਾਰਕੀਟ ਤੋਂ ਬਹੁਤ ਦੂਰ ਹੈ ਇਸ ਲੈਵਲ ਦੇ ਉੱਪਰ, ਠੀਕ ਹੈ ਜੀ। ਇਹ ਸਾਡੇ ਕੋਲੇ ਕੱਲ੍ਹ ਲਈ ਯਾਨੀ ਕਿ ਸੋਮਵਾਰ ਦੇ ਮਾਰਕੀਟ ਲਈ ਇਹ ਲੈਵਲ ਆਉਂਦਾ ਵਨ ਡੇ ਦੇ ਟਾਈਮ ਫਰੇਮ ਦੇ ਹਿਸਾਬ ਨਾਲ। ਅਗਰ ਮਾਰਕੀਟ ਇੱਥੋਂ ਸਪੋਰਟ ਚੱਕਦੀ ਹੈ, ਅਗਰ ਮਾਰਕੀਟ ਇਸ ਲੈਵਲ ਤੋਂ ਕੱਲ੍ਹ ਨੂੰ ਸਪੋਰਟ ਲੈਂਦੀ ਹੈ, ਵੈਸੇ ਤਾਂ ਲੈਣੀ ਚਾਹੀਦੀ ਨਹੀਂ ਕਿਉਂਕਿ ਮਾਰਕੀਟ ਪੂਰੀ ਤਰ੍ਹਾਂ ਨੈਗੇਟਿਵ ਚੱਲ ਰਹੀ ਹੈ। ਕੁਛ ਮਾਰਕੀਟ ਦੇ ਵਿੱਚ ਨਿਊਜ਼ ਬੇਸ ਹੋਈ ਪਈ ਹੈ ਮਾਰਕੀਟ ਕੁਛ 1 ਆਵਰ ਦੇ। ਹੁਣ ਆਪਾਂ ਦੇਖਦੇ ਹਾਂ 1 ਆਵਰ ਦੇ ਟਾਈਮ ਫਰੇਮ ਦੇ ਵਿੱਚ ਕਿਆ ਚੱਲ ਰਿਹਾ ਹੈ। 1 ਆਵਰ ਦਾ ਟਾਈਮ ਫਰੇਮ। ਹੁਣ ਦੇਖੋ, 1 ਆਵਰ ਦੇ ਟਾਈਮ ਫਰੇਮ ਦੇ ਉੱਤੇ ਉੱਪਰ ਸਾਡੇ ਕੋਲੇ ਇੰਡਿਊਸਮੈਂਟ ਲੈਵਲ ਆ ਗਿਆ। ਇੰਡਿਊਸਮੈਂਟ ਤੋਂ ਬਾਅਦ ਮਾਰਕੀਟ ਨੇ ਆਪਣਾ ਇੰਡਿਊਸਮੈਂਟ ਲਿਆ। ਇੰਡਿਊਸਮੈਂਟ ਲੈਣ ਤੋਂ ਬਾਅਦ ਸਾਡਾ ਪਿਛਲਾ ਜੋ ਹਾਇਰ ਹਾਈ ਬਣਿਆ ਸੀ ਉਸ ਨੂੰ ਬ੍ਰੇਕ ਕੀਤਾ। ਇਹ ਸਾਡੇ ਕੋਲੇ BOS ਹੈ, ਬ੍ਰੇਕ ਆਫ ਸਟਰਕਚਰ ਹੋ ਗਿਆ। ਬ੍ਰੇਕ ਆਫ ਸਟਰਕਚਰ ਹੋਣ ਤੋਂ ਬਾਅਦ ਮਾਰਕੀਟ ਨੇ ਕੀ ਕਰਿਆ, ਦੁਬਾਰਾ ਫਿਰ ਦੇਖੋ ਇਸ ਤਰੀਕੇ ਨਾਲ ਜਾ ਰਹੀ ਹੈ। ਧਿਆਨ ਦੇਣਾ, ਇਹ ਸਾਡੇ ਕੋਲੇ 1 ਆਵਰ ਦਾ ਟਾਈਮ ਫਰੇਮ ਹੈ। ਇਸ ਤਰੀਕੇ ਨਾਲ ਮਾਰਕੀਟ ਪੁੱਲ ਬੈਕ ਲੈਂਦੀ ਹੋਈ ਜਾ ਰਹੀ ਹੈ।
ਠੀਕ ਹੈ ਜੀ। ਉਸ ਤੋਂ ਬਾਅਦ 1 ਆਵਰ ਦੇ ਟਾਈਮ ਫਰੇਮ ਦੇ ਵਿੱਚ ਸਾਡੇ ਕੋਲੇ ਆਰਡਰ ਬਲੌਕ ਹੈ ਇਹ ਵਾਲਾ। ਐਸ ਆਰਡਰ ਬਲੌਕ ਤੋਂ ਮਾਰਕੀਟ ਇੱਕ ਵਾਰ ਸਪੋਰਟ ਲੈ ਰਹੀ ਹੈ। ਇਹ ਸਾਡੇ ਕੋਲੇ 1 ਆਵਰ ਦਾ ਬੁਲਿਸ਼ ਸਟਰਕਚਰ ਹੈ। ਹੁਣ 1 ਆਵਰ ਦੇਖੋ ਸਪੋਰਟ ਚੱਕ ਰਹੀ ਹੈ। ਬਾਕੀ ਆਪਾਂ ਦੇਖਾਂਗੇ ਕੱਲ ਦੇ ਟਾਈਮ ਫਰੇਮ ਦੇ ਵਿੱਚ ਕੱਲ ਨੂੰ ਕੀ ਹੋ ਸਕਦਾ ਹੈ। ਕੱਲ ਨੂੰ ਅਗਰ ਮਾਰਕੀਟ ਇੱਥੋਂ ਇੱਕ ਸਾਨੂੰ ਬੁਲਿਸ਼ ਸਟਰਕਚਰ ਦੇਖਣ ਨੂੰ ਮਿਲਦਾ ਤਾਂ ਅਸੀਂ ਕਾਲ ਸਾਈਡ ਜਾ ਸਕਦੇ ਹਾਂ। ਇਹ ਸਾਡੇ ਕੋਲ ਬ੍ਰੇਕ ਆਫ ਸਟਰਕਚਰ ਹੋ ਗਿਆ। ਅਗਰ ਆਪਾਂ ਡਾਊਨ ਸਾਈਡ ਦੀ ਗੱਲ ਕਰੀਏ ਤਾਂ ਇਸ ਲੈਵਲ ਤੋਂ ਮਾਰਕੀਟ ਤੋਂ ਸਾਨੂੰ ਇੱਕ ਰਿਜੈਕਸ਼ਨ ਦੇਖਣ ਨੂੰ ਮਿਲ ਸਕਦਾ ਹੈ ਇਸ ਲੈਵਲ ਤੋਂ। ਠੀਕ ਹੈ ਜੀ, ਕਿਉਂਕਿ ਇਸ ਲੈਵਲ ਤੇ ਸਾਡੇ ਕੋਲ ਇੰਡਿਊਸਮੈਂਟ ਪਿਆ, ਲਿਕੁਇਡਿਟੀ ਪਈ ਹੈ। ਲਿਕੁਇਡਿਟੀ ਲੈਣ ਤੋਂ ਬਾਅਦ ਹੋ ਸਕਦਾ ਮਾਰਕੀਟ ਇਸ ਲੈਵਲ ਤੱਕ ਆਵੇ, ਉਹਦਾ ਫਿਰ ਸਾਨੂੰ ਡਾਊਨ ਸਾਈਡ ਦੀ ਇੱਕ ਮੂਵਮੈਂਟ ਦੇਖਣ ਨੂੰ ਮਿਲ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ 15 ਮਿੰਟ ਦੇ ਟਾਈਮ ਫਰੇਮ ਤੇ। 15 ਮਿੰਟ ਦੇ ਵਿੱਚ ਮਾਰਕੀਟ ਦੇ ਵਿੱਚ ਕੀ ਹੋ ਸਕਦਾ ਹੈ। ਹੁਣ ਦੇਖੋ 15 ਮਿੰਟ ਦੇ ਵਿੱਚ ਸਾਡੇ ਕੋਲੇ ਕੀ ਚੱਲ ਰਿਹਾ। ਆਪਾਂ ਇੱਥੋਂ ਆਪਾਂ ਸਟਰਕਚਰ ਮੈਪਿੰਗ ਸਟਾਰਟ ਕਰਦੇ ਹਾਂ। ਇਸ ਲੈਵਲ ਤੇ ਦੇਖੋ ਇੰਡਿਊਸਮੈਂਟ ਲਿਆ ਮਾਰਕੀਟ ਨੇ, ਇਹ ਸਾਡੇ ਕੋਲ ਇੱਕ ਇੰਡਿਊਸਮੈਂਟ ਲੈਵਲ ਹੈ। ਇੰਡਿਊਸਮੈਂਟ ਤੋਂ ਬਾਅਦ ਮਾਰਕੀਟ ਨੇ ਪਿਛਲਾ ਹਾਈ ਬ੍ਰੇਕ ਕੀਤਾ ਆਪਣਾ, ਇਹ ਸਾਡੇ ਕੋਲ ਬ੍ਰੇਕ ਆਫ ਸਟਰਕਚਰ ਆ ਗਿਆ। ਧਿਆਨ ਰੱਖਣਾ ਇਹ 15 ਮਿੰਟ ਦਾ ਸਟਰਕਚਰ ਹੈ ਸਾਡੇ ਕੋਲ। ਠੀਕ ਹੈ ਜੀ, ਇਹ 15 ਮਿੰਟ ਦਾ ਬ੍ਰੇਕ ਆਫ ਸਟਰਕਚਰ BOS। BOS ਹੋਣ ਤੋਂ ਬਾਅਦ ਸਾਡੇ ਕੋਲ ਹਾਇਰ ਲੋ ਕਨਫਰਮ ਹੁੰਦਾ ਹੈ। ਇਹ ਇੱਕ ਹਾਇਰ ਲੋ ਹੈ। ਮੇਰੇ ਲਈ ਕੀ ਕੀ ਮੰਨ ਲਓ ਵੀ ਕੱਲ੍ਹ ਦੇ ਕੀ ਕੀ ਪੁਆਇੰਟ ਨਿਕਲ ਕੇ ਆ ਸਕਦੇ ਆ। ਇਹ ਸਾਡਾ ਹਾਇਰ ਹਾਈ ਬਣਦਾ ਹੈ, ਇੱਕ ਹਾਇਰ ਹਾਈ ਲੈਵਲ ਹੈ। ਇੱਥੇ ਸਾਡਾ ਹਾਇਰ ਹਾਈ ਕਨਫਰਮ ਹੋ ਗਿਆ। ਉਸ ਤੋਂ ਬਾਅਦ ਹਾਇਰ ਹਾਈ ਹੋਣ ਤੋਂ ਹੋਇਆ ਮਾਰਕੀਟ ਹਾਇਰ ਹਾਈ ਕੀਤਾ। ਹਾਇਰ ਹਾਈ ਤੋਂ ਬਾਅਦ ਇਸ ਲੈਵਲ ਤੇ ਸਾਡੇ ਕੋਲੇ ਦੁਬਾਰਾ ਫਿਰ ਮਾਰਕੀਟ ਨੇ ਬ੍ਰੇਕ ਆਫ ਸਟਰਕਚਰ ਕੀਤਾ। ਬ੍ਰੇਕ ਆਫ ਸਟਰਕਚਰ ਹੋਣ ਤੋਂ ਬਾਅਦ ਹੁਣ ਦੇਖੋ ਸਾਡੇ ਲਈ ਸਭ ਤੋਂ ਲੋ ਪੁਆਇੰਟ ਕਿਹੜਾ, ਇਹ ਆ ਗਿਆ ਸਾਡੇ ਕੋਲੇ। ਇਹ ਸਾਡੇ ਲਈ ਹਾਇਰ ਲੋ ਦਾ ਕੰਮ ਕਰੇਗਾ। ਇਹ ਪੁਆਇੰਟ ਸਾਡੇ ਲਈ ਕੰਮ ਕਰੇਗਾ ਹਾਇਰ ਲੋ ਦਾ। ਠੀਕ ਹੈ ਜੀ।
ਮਾਰਕੀਟ ਨੇ ਆਪਣਾ ਪਿਛਲਾ ਹਾਇਰ ਲੋ ਸਵੀਪ ਕੀਤਾ, ਕੈਂਡਲ ਨੀਚੇ ਕਲੋਜ਼ ਨਹੀਂ ਹੋਈ। ਇਸ ਦਾ ਮਤਲਬ ਕੀ ਹੈ? ਮਾਰਕੀਟ ਨੇ ਪਿਛਲੇ ਸਵਿੰਗ ਨੂੰ ਕੱਲਾ ਸਵੀਪ ਕੀਤਾ ਹੈ। ਸਵੀਪ ਹੋਣ ਤੋਂ ਬਾਅਦ ਮਾਰਕੀਟ ਨੇ ਫਿਰ ਆਪਣਾ ਬ੍ਰੇਕ ਆਫ ਸਟਰਕਚਰ ਕਰ ਹੋਇਆ। ਇੱਥੇ ਬ੍ਰੇਕ ਆਫ ਸਟਰਕਚਰ ਹੋਇਆ। ਬ੍ਰੇਕ ਆਫ ਸਟਰਕਚਰ ਹੋਣ ਤੋਂ ਬਾਅਦ ਇਹ ਸਾਡੇ ਲਈ ਹਾਇਰ ਹਾਈ ਦਾ ਕੰਮ ਕਰੇਗਾ। ਇਸ ਲੈਵਲ ਤੇ ਸਾਡੇ ਕੋਲੇ ਹਾਇਰ ਹਾਈ ਬਣ ਜਾਏਗਾ, ਹਾਇਰ ਲੋ ਬਣੇਗਾ। ਇਸ ਲੈਵਲ ਤੇ ਸਾਡੇ ਕੋਲੇ ਹਾਇਰ ਲੋ ਬਣੇਗਾ। ਹਾਇਰ ਲੋ ਬਣਨ ਤੋਂ ਬਾਅਦ ਬ੍ਰੇਕ ਆਫ ਸਟਰਕਚਰ, ਆਹ ਲੈਵਲ ਸਾਡੇ ਕੋਲੇ ਆ ਗਿਆ BOS, break of structure ਆ ਗਿਆ ਸਾਡੇ ਕੋਲ। ਧਿਆਨ ਰੱਖਣਾ, 15 ਮਿੰਟ ਦਾ BOS ਹੈ ਸਾਡੇ ਕੋਲ, ਠੀਕ ਹੈ ਜੀ। 15 minute BOS, 15 minute OB, order block ਨਹੀਂ, 15 ਮਿੰਟ ਬ੍ਰੇਕ ਆਫ ਸਟਰਕਚਰ। ਇਹ ਸਾਡੇ ਕੋਲੇ ਆ ਗਿਆ 15 ਮਿੰਟ ਦਾ ਬ੍ਰੇਕ ਆਫ ਸਟਰਕਚਰ BOS, ਠੀਕ ਹੈ ਜੀ। ਇੱਥੇ ਹਾਇਰ ਹਾਈ ਕਨਫਰਮ ਹੁੰਦਾ ਸਾਡਾ, ਹਾਇਰ ਹਾਈ, ਹਾਇਰ ਲੋ, ਉਸ ਤੋਂ ਬਾਅਦ ਹਾਇਰ ਹਾਈ ਦੁਬਾਰਾ ਫੇਰ ਬਣਦਾ, ਹਾਇਰ ਹਾਈ ਸਾਡੇ ਕੋਲੇ ਆ ਗਿਆ, ਹਾਇਰ ਲੋ, ਇਹ ਸਾਡੇ ਕੋਲੇ ਬ੍ਰੇਕ ਆਫ ਸਟਰਕਚਰ ਹੁੰਦਾ। ਇਸ ਲੈਵਲ ਤੇ ਸਾਡੇ ਕੋਲੇ ਆ ਗਿਆ ਹਾਇਰ ਲੋ। ਉਸ ਤੋਂ ਬਾਅਦ ਆਪਣੇ ਕੋਲੇ ਇਸ ਲੈਵਲ ਤੇ ਸਾਡੇ ਕੋਲੇ ਇੱਕ ਬ੍ਰੇਕ ਆਫ ਸਟਰਕਚਰ ਬਣਦਾ ਹੈ। ਉਸ ਤੋਂ ਬਾਅਦ BOS ਹੁੰਦਾ ਹੈ। ਮਾਰਕੀਟ ਮੰਨ ਲਓ ਵੀ ਅਪ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਇਸ ਲੈਵਲ ਦੇ ਵਿੱਚ, ਠੀਕ ਹੈ ਜੀ। ਮਾਰਕੀਟ ਅਪ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਮਾਰਕੀਟ ਪੂਰੀ ਤਰ੍ਹਾਂ। ਬ੍ਰੇਕ ਆਫ ਸਟਰਕਚਰ ਹੋ ਗਿਆ ਸਾਡਾ। ਬ੍ਰੇਕ ਆਫ ਸਟਰਕਚਰ ਹੋਣ ਤੋਂ ਬਾਅਦ ਇਹ ਲੈਵਲ ਸਾਡੇ ਲਈ ਹਾਇਰ ਹਾਈ ਦਾ ਕੰਮ ਕਰੇਗਾ। ਉਸ ਤੋਂ ਬਾਅਦ ਇਹ ਆਪਣਾ ਹਾਇਰ ਲੋ, ਹਾਇਰ ਲੋ ਹੋਣ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਸਾਡੇ ਲਈ ਹਾਈ ਪੁਆਇੰਟ ਇਹ ਹੈ, ਕਿਉਂਕਿ ਮਾਰਕੀਟ ਨੇ ਇੱਥੇ ਇੰਡਿਊਸਮੈਂਟ ਲਿਆ ਆਪਣਾ ਪਿਛਲਾ। ਇੰਡਿਊਸਮੈਂਟ ਲੈਣ ਤੋਂ ਬਾਅਦ ਇਹ ਇੱਕ ਹਾਇਰ ਹਾਈ ਬਣ ਗਿਆ ਸਾਡੇ ਕੋਲ, ਠੀਕ ਹੈ ਜੀ। ਹਾਇਰ ਹਾਈ ਇਸ ਲੈਵਲ ਤੇ ਹੋ ਗਿਆ ਸਾਡੇ ਕੋਲ ਚੇਂਜ ਆਫ ਕਰੈਕਟਰ। ਇਹ ਸਾਡੇ ਕੋਲ ਇੱਕ ਚੇਂਜ ਆਫ ਕਰੈਕਟਰ ਹੈ, ਕਿਉਂਕਿ ਹੁਣ ਇੱਥੋਂ ਮਾਰਕੀਟ ਦਾ ਆਪਾਂ ਪ੍ਰੈਡਿਕਟ ਕਰ ਸਕਦੇ ਹਾਂ ਕਿ market up side, down side ਵੱਲ ਜਾਣ ਲਈ ਰੈਡੀ ਹੈ।
ਹੁਣ ਦੇਖੋ, ਇਸ ਹਿਸਾਬ ਲਈ ਸਾਡੇ ਕੋਲ ਕਿਹੜੇ ਕਿਹੜੇ ਲੈਵਲ ਨਿਕਲ ਕੇ ਆਉਂਦੇ ਆ। ਹੁਣ ਜੇ ਆਪਾਂ ਡਾਊਨ ਸਾਈਡ ਦੀ ਗੱਲ ਕਰੀਏ, ਡਾਊਨ ਸਾਈਡ ਦੇ ਵਿੱਚ ਇਹ ਸਾਡੇ ਕੋਲ ਕੀ ਸੀ? 1 ਆਵਰ ਦਾ POI ਸੀ ਸਾਡੇ ਕੋਲ, ਇਹ ਪੁਆਇੰਟ ਆਫ ਇੰਟਰਸਟ ਸੀਗਾ ਇਸ ਲੈਵਲ ਤੇ। ਹੁਣ ਸਾਡੇ ਕੋਲੇ 15 ਮਿੰਟ ਦੇ ਵਿੱਚ ਇਹ ਸਾਡੇ ਕੋਲ ਇੱਕ POI ਦਾ ਕੰਮ ਕਰ ਗਿਆ, ਪੁਆਇੰਟ ਆਫ ਇੰਟਰਸਟ। ਇੱਥੇ ਸਪਲਾਈ ਆਉਣਾ ਸਾਡੇ ਲਈ 15 ਮਿੰਟ ਦੇ ਵਿੱਚ ਹੀ ਸਾਡੇ ਕੋਲੇ, ਠੀਕ ਹੈ ਜੀ। ਇਹ 15 ਮਿੰਟ ਦਾ ਆਰਡਰ ਬਲੌਕ ਹੈ ਸਾਡੇ ਲਈ। ਇਸ ਦੇ ਵਿੱਚ ਮਾਰਕੀਟ ਟੈਪ ਹੁੰਦੀ ਹੈ। ਅਗਰ ਮਾਰਕੀਟ ਟੈਪ ਹੋਣ ਤੋਂ ਬਾਅਦ ਕੋਈ ਨੈਗੇਟਿਵ ਸਾਈਨ ਮਿਲਦਾ ਸਾਨੂੰ, ਤਾਂ ਇੱਥੋਂ ਅਸੀਂ ਇੱਕ ਡਾਊਨ ਸਾਈਡ ਦੀ ਆਪਦੀ ਐਂਟਰੀ ਪਲਾਨ ਕਰ ਸਕਦੇ ਹਾਂ। ਬ੍ਰੇਕ ਆਫ ਸਟਰਕਚਰ, ਇਹ ਸਾਡੇ ਲਈ ਲੋਅਰ ਲੋ ਦਾ ਕੰਮ ਕਰੇਗਾ। ਆਹ ਲੈਵਲ ਸਾਡੇ ਲੋਅਰ ਲੋ ਹੈ, ਲੋਅਰ ਲੋ ਹੋਇਆ। ਲੋਅਰ ਲੋ ਹੋਣ ਤੋਂ ਬਾਅਦ ਆਪਾਂ ਗੱਲ ਕਰੀਏ, ਇਹ ਸਾਡੇ ਇੰਡਿਊਸਮੈਂਟ ਹੋ ਗਿਆ, ਇੰਡਿਊਸਮੈਂਟ ਦਾ ਲੈਵਲ ਹੁੰਦਾ, ਠੀਕ ਹੈ। ਇਸ ਲੈਵਲ ਤੇ ਅਗਰ ਸਾਨੂੰ ਮਾਰਕੀਟ ਡਾਊਨ ਸਾਈਡ ਦਾ ਕੋਈ ਸਾਡਾ ਸਟਰਕਚਰ ਹੁੰਦਾ, ਇਸ ਤਰ੍ਹਾਂ ਮਾਰਕੀਟ ਸਾਨੂੰ ਦੇਖਣ ਨੂੰ ਮਿਲਦੀ ਹੈ ਛੋਟੇ 1 ਮਿੰਟ ਟਾਈਮ ਫਰੇਮ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਸਿਨੈਰੀਓ ਮਿਲਦਾ ਸਾਨੂੰ ਦੇਖਣ ਨੂੰ, ਤਾਂ ਅਸੀਂ ਡਾਊਨ ਸਾਈਡ ਵੱਲ ਜਾ ਸਕਦੇ ਹਾਂ ਇਸ ਲੈਵਲ ਤੋਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਨੀਚੇ ਆ ਜਾਓ ਥੋੜ੍ਹਾ ਜਿਹਾ, ਬ੍ਰੇਕ ਆਫ ਸਟਰਕਚਰ ਇਸ ਲੈਵਲ ਤੇ ਫਿਰ ਦੁਬਾਰਾ ਸਾਡੇ ਕੋਲ ਬ੍ਰੇਕ ਆਫ ਸਟਰਕਚਰ ਹੁੰਦਾ, ਠੀਕ ਹੈ ਜੀ। ਲੈਵਲ ਸਾਡੇ ਕੋਲੇ 15 ਮਿੰਟ ਦੇ ਵਿੱਚ ਇਹ ਨਿਕਲ ਕੇ ਆ ਰਿਹਾ। ਹੁਣ ਦੇਖੋ, ਕੱਲ੍ਹ ਲਈ ਮਾਰਕੀਟ ਦੇ ਸਾਡੇ ਕੋਲ, ਮਾਰਕੀਟ ਦੇ ਹਿਸਾਬ ਨਾਲ ਸਾਡੇ ਕੋਲੇ ਕਿਹੜੇ ਕਿਹੜੇ ਲੈਵਲ ਹੈ। ਦੇਖੋ, ਅਸੀਂ ਕੀ ਕਰਦੇ ਹਾਂ, ਅਸੀਂ ਸਮਾਰਟ ਮਨੀ ਕਨਸੈਪਟ ਦੇ ਹਿਸਾਬ ਨਾਲ ਜੋ ਸਾਡੇ ਕੋਲੇ ਲੈਵਲ ਨਿਕਲਦੇ ਆ ਡਿਮਾਂਡ ਤੇ ਸਪਲਾਈ ਜ਼ੋਨ ਦੇ ਹਿਸਾਬ ਨਾਲ ਵੀ ਕਿੱਥੇ ਕਿੱਥੇ ਸਾਡੇ ਕੋਲ ਜ਼ਿਆਦਾ ਡਿਮਾਂਡ ਪਈ ਹੈ, ਜ਼ਿਆਦਾ ਸਪਲਾਈ ਪਈ ਹੈ, ਹਨਾ, ਉਸ ਹਿਸਾਬ ਨਾਲ ਅਸੀਂ ਇਸ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਕੱਲ੍ਹ ਦੀ ਮਾਰਕੀਟ ਦੇ ਵਿੱਚ ਸਾਡੇ ਕੋਲ ਕੀ ਹੈ? ਇਸ ਲੈਵਲ ਤੇ ਸਾਡੇ ਕੋਲ ਬ੍ਰੇਕ ਆਫ ਸਟਰਕਚਰ ਹੁੰਦਾ BOS। Market ਇਹਦੇ ਹਿਸਾਬ ਨਾਲ ਮਾਰਕੀਟ ਸਾਡੇ ਕੋਲ ਨੈਗੇਟਿਵ ਹੈ। ਇਹ ਸਾਡੇ ਕੋਲ ਲੋਅਰ ਲੋ ਹੁੰਦਾ, ਇੱਕ ਲੋਅਰ ਲੋ ਬਣਿਆ, ਠੀਕ ਹੈ ਜੀ। ਲੋਅਰ ਲੋ ਬਣਨ ਤੋਂ ਬਾਅਦ ਆਹ ਸਾਡਾ ਹਾਇਰ ਲੋ ਕਨਫਰਮ ਹੁੰਦਾ ਇਸ ਲੈਵਲ ਤੇ, ਹਾਇਰ ਲੋ ਨਹੀਂ ਨਹੀਂ ਲੋਅਰ ਹਾਈ, ਇਸ ਲੈਵਲ ਤੇ ਸਾਡੇ ਕੋਲੇ ਹੁੰਦਾ ਲੋਅਰ ਹਾਈ ਕਨਫਰਮ, ਠੀਕ ਹੈ ਜੀ। ਲੋਅਰ ਹਾਈ ਤੋਂ ਬਾਅਦ ਆਹ ਸਾਡੇ ਕੋਲ ਇੱਕ ਸਪਲਾਈ ਜ਼ੋਨ ਹੈ, ਇੱਥੋਂ ਮਾਰਕੀਟ ਸਪੋਰਟ ਚੱਕ ਰਹੀ ਹੈ। ਅਗਰ ਕੱਲ੍ਹ ਨੂੰ ਸੋਮਵਾਰ ਨੂੰ ਮਾਰਕੀਟ ਸਾਡੇ ਕੋਲ ਇਸ ਲੈਵਲ ਤੇ ਫਲੈਟ ਓਪਨ ਹੁੰਦੀ ਹੈ, ਤਾਂ ਇਸ ਜਗ੍ਹਾ ਦੇ ਉੱਪਰ ਅਗਰ ਸਾਡੇ ਕੋਲ ਕੋਈ ਛੋਟੇ ਟਾਈਮ ਫਰੇਮ ਦੇ ਵਿੱਚ ਕੋਈ ਬੁਲਿਸ਼ ਸਿਨੈਰੀਓ ਬਣਦਾ, ਤਾਂ ਅਸੀਂ ਇਸ ਲੈਵਲ ਤੱਕ ਆਪਦਾ ਐਂਟਰੀ ਪਲਾਨ ਕਰ ਸਕਦੇ ਹਾਂ। ਅਗਰ ਮਾਰਕੀਟ ਗੈਪ ਅਪ ਖੁੱਲ੍ਹ ਕੇ ਇਸ ਲੈਵਲ ਤੇ ਸਾਨੂੰ ਕੋਈ ਡਾਊਨ ਸਾਈਡ ਦੀ ਮੂਵਮੈਂਟ ਦੇਖਣ ਨੂੰ ਮਿਲਦੀ ਹੈ, ਤਾਂ ਇੱਥੋਂ ਅਸੀਂ ਆਪਣੀ ਡਾਊਨ ਸਾਈਡ ਦੀ ਐਂਟਰੀ ਪਲਾਨ ਕਰ ਸਕਦੇ ਹਾਂ। ਫਿਲਹਾਲ ਤਾਂ ਕੱਲ੍ਹ ਲਈ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ, ਜਿਸ ਤਰ੍ਹਾਂ ਮਾਰਕੀਟ ਕਲੋਜ਼ ਹੋਈ ਹੈ, ਉਸ ਦੇ ਹਿਸਾਬ ਨਾਲ ਸਾਡੇ ਕੋਲ ਇਹੀ ਲੈਵਲ ਨਿਕਲ ਕੇ ਆ ਰਹੇ ਹਨ। ਇਹਨਾਂ ਲੈਵਲ ਦੇ ਹਿਸਾਬ ਨਾਲ ਅਸੀਂ ਆਪਣੀ ਐਂਟਰੀ ਪਲਾਨ ਕਰ ਸਕਦੇ ਹਾਂ। 5 ਮਿੰਟ ਦੇ ਵਿੱਚ ਦੇਖਦੇ ਹਾਂ ਕੀ ਚੱਲ ਰਿਹਾ। ਹੁਣ ਦੇਖੋ, ਆਰਡਰ ਬਲੌਕ ਦੀ ਜੇ ਆਪਾਂ ਗੱਲ ਕਰੀਏ, 5 ਮਿੰਟ ਦੇ ਵਿੱਚ ਸਾਡੇ ਕੋਲ ਆਹ ਇੱਕ ਆਰਡਰ ਬਲੌਕ ਨਿਕਲ ਕੇ ਆਉਂਦਾ ਹੈ। ਜੇ ਆਪਾਂ ਡਾਊਨ ਸਾਈਡ ਦੀ ਗੱਲ ਕਰਦੇ ਹਾਂ, ਡਾਊਨ ਸਾਈਡ ਦੇ ਵਿੱਚ ਇਹ ਸਾਡੇ ਕੋਲ ਇੱਕ ਆਰਡਰ ਬਲੌਕ ਹੈ 5 ਮਿੰਟ ਦੇ ਹਿਸਾਬ ਨਾਲ। ਠੀਕ ਹੈ ਜੀ, ਇਹ ਸਾਡੇ ਕੋਲੇ 5 ਮਿੰਟ ਦਾ OB ਹੈ। ਇਸ ਏਰੀਏ ਦੇ ਵਿੱਚ 5 ਮਿੰਟ ਦੇ ਵਿੱਚ ਸਾਡੇ ਕੋਲ ਇਹ OB ਬਣਦਾ। ਜਿਵੇਂ ਜਿਵੇਂ ਅਸੀਂ ਵੱਡੇ ਟਾਈਮ ਫਰੇਮ ਤੋਂ ਛੋਟੇ ਟਾਈਮ ਫਰੇਮ ਦੇ ਵਿੱਚ ਜਾਂਦੇ ਹਾਂ, ਤਾਂ ਜਦੋਂ ਅਸੀਂ ਆਪਣੀ ਐਂਟਰੀ ਲੈਣੀ ਹੁੰਦੀ ਹੈ ਤਾਂ ਸਟਾਪ ਲਾਸ ਸਾਡੇ ਬਹੁਤ ਛੋਟੇ ਹੋ ਜਾਂਦੇ ਹਨ। ਅਸੀਂ ਉਹ ਪੂਰੇ ਦਾ ਪੂਰਾ ਉਹੀ ਪੁਆਇੰਟ ਤੇ ਫੋਕਸ ਕਰ ਸਕਦੇ ਹਾਂ ਜਿੱਥੋਂ ਮਾਰਕੀਟ ਰਿਵਰਸ ਹੋ ਸਕਦੀ ਹੈ। ਠੀਕ ਹੈ ਜੀ, ਇਹ ਸਾਡੇ ਕੋਲੇ ਰਿਵਰਸ ਪੁਆਇੰਟ ਹੈ। ਹੁਣ ਦੇਖੋ, ਮਾਰਕੀਟ ਇੱਥੋਂ ਮੇਰੇ ਹਿਸਾਬ ਨਾਲ ਚਾਂਸ ਹੈ ਵੀ ਮਾਰਕੀਟ ਸਾਡੇ ਕੋਲ ਇਸ ਲੈਵਲ ਤੇ ਅਗਰ ਆਹ ਲੈਵਲ ਨੂੰ ਤੋੜਦੀ ਹੈ, ਇਹ ਸਾਡੇ ਕੋਲ ਇੱਕ ਚੇਂਜ ਆਫ ਕਰੈਕਟਰ ਦਾ ਕੰਮ ਕਰੇਗਾ। ਚੇਂਜ ਆਫ ਕਰੈਕਟਰ ਹੋਣ ਤੋਂ ਬਾਅਦ ਸਾਡੇ ਕੋਲ ਨਵਾਂ ਡਿਮਾਂਡ ਜ਼ੋਨ ਬਣੇਗਾ। ਡਿਮਾਂਡ ਜ਼ੋਨ ਬਣਨ ਤੋਂ ਬਾਅਦ ਅਗਰ ਮਾਰਕੀਟ ਇਸ ਤਰ੍ਹਾਂ ਦਾ ਕੋਈ ਇੱਥੇ ਸਿਨੈਰੀਓ ਬਣਦਾ ਸਾਡੇ ਕੋਲ, ਇਹ ਇਸ ਤਰ੍ਹਾਂ ਦਾ ਸਿਨੈਰੀਓ ਬਣਦਾ, ਤਾਂ ਅਸੀਂ ਇੱਕ ਬੁਲਿਸ਼ ਸਾਈਡ ਦੀ ਐਂਟਰੀ ਲੈ ਸਕਦੇ ਹਾਂ ਇਸ ਲੈਵਲ ਤੱਕ। ਅਗਰ ਮਾਰਕੀਟ ਫਲੈਟ ਓਪਨ ਹੋ ਕੇ ਸਾਡੇ ਲਈ ਬੁਲਿਸ਼ ਕੋਈ ਸਟਰਕਚਰ ਹੁੰਦਾ ਹੈ, ਅਗਰ ਸਾਨੂੰ ਬੁਲਿਸ਼ ਸਟਰਕਚਰ ਕੋਈ ਮਿਲਦਾ ਤਾਂ ਅਸੀਂ ਇੱਥੇ ਅਪ ਸਾਈਡ ਦੀ ਐਂਟਰੀ ਬਣਾ ਸਕਦੇ ਹਾਂ। ਠੀਕ ਹੈ ਜੀ, ਫਿਲਹਾਲ ਸਾਡੇ ਕੋਲੇ ਇਹ ਲੈਵਲ ਨਿਕਲ ਕੇ ਆ ਰਹੇ ਹੈ ਸਮਾਰਟ ਮਨੀ ਕਨਸੈਪਟ ਦੇ ਹਿਸਾਬ ਨਾਲ, ਜੋ ਤੁਹਾਡੇ ਸਾਹਮਣੇ ਹੈ।